ਅਕਾਲੀ ਦਲ 'ਚ ਫੁੱਟ ਪੈਣੀ ਤੇ ਅਕਾਲੀ ਦਲ ਦਾ ਕਮਜ਼ੋਰ ਹੋਣਾ, ਮੇਰੇ ਮੁਤਾਬਕ, ਕਿਸੇ ਹੋਰ ਦੇ ਅਲੱਗ ਵਿਚਾਰ ਹੋ ਸਕਦੇ ਆ, ਪੰਜਾਬ ਦੀ ਰਾਜਨੀਤੀ ਵਾਸਤੇ ਇਹ ਕੋਈ ਚੰਗਾ ਸੰਕੇਤ ਨਹੀਂ ਹੈਗਾ, ਕਿਉਂਕਿ ਸੰਘੀ ਢਾਂਚੇ ਵਿੱਚ ਖੇਤਰੀ ਪਾਰਟੀਆਂ ਦਾ ਹੋਣਾ ਤੇ ਉਹਨਾਂ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਕੇਂਦਰੀਕ੍ਰਿਤ ਪਾਰਟੀਆਂ, ਇਹਨਾਂ ਦੀਆਂ ਆਪਣੀਆਂ ਇੱਕ ਪ੍ਰਾਇਓਰਟੀਜ਼ ਹੁੰਦੀਆਂ ਹੈਗੀਆਂ, ਆਪਣਾ ਇੱਕ ਏਜੰਡਾ ਹੁੰਦਾ, ਜਦਕਿ ਖੇਤਰੀ ਪਾਰਟੀ ਦਾ ਏਜੰਡਾ ਉਹ ਖੇਤਰੀ ਸਪੈਸੀਫਿਕ ਹੁੰਦਾ, ਉਹ ਉਹਦੇ ਆਲੇ ਦੁਆਲੇ ਘੁੰਮਦਾ। ਪੰਜਾਬ ਦੀ ਖੇਤਰੀ ਪਾਰਟੀ ਏਜੰਡਾ ਪੰਜਾਬ ਦੇ ਹਿੱਤਾਂ ਵਾਸਤੇ ਪ੍ਰਮੁੱਖਤਾ ਨਾਲ ਉਭਾਰੂਗਾ ਹੈਗਾ। ਸੋ ਮੈਂ ਤਾਂ ਸਮਝਦਾ ਕਿ ਪੰਜਾਬ ਦੀ ਬਦਕਿਸਮਤੀ ਹੋਊਗੀ ਜੇ ਅਕਾਲੀ ਦਲ ਖਾਤਮੇ ਵੱਲ ਜਾਂਦਾ ਹੈਗਾ ਜਾਂ ਇੰਨਾ ਕਮਜ਼ੋਰ ਹੋ ਜਾਂਦਾ ਕਿ ਉਹਦੀ ਸਿਆਸੀ ਹਸਤੀ ਉਹਦੀ ਮਿਟਣ ਦੇ ਕੰਢੇ ਪਹੁੰਚ ਜਾਂਦੀ ਹੈ। ਜਿਸ ਤਰ੍ਹਾਂ ਅਕਾਲੀ ਦਲ ਚਲਾਇਆ ਗਿਆ, ਪਰਿਵਾਰਕ ਪਾਰਟੀ ਤੌਰ ਤੇ ਚਲਾਇਆ ਗਿਆ ਹੈਗਾ, ਬਾਦਲ ਸਾਹਿਬ, ਉਹਨਾਂ ਦਾ ਬੇਟਾ, ਉਹਨਾਂ ਦੀ ਨੂੰਹ, ਉਹਨਾਂ ਦਾ ਜਵਾਈ, ਉਹਨਾਂ ਦਾ ਨੂੰਹ ਦਾ ਭਰਾ, ਜਾਂ ਇੱਕ ਖਾਨਦਾਨੀ ਇੱਕ ਪਾਰਟੀ ਬਣਾ ਕੇ ਜਿਵੇਂ ਚਲਾਈ ਗਈ ਹੈਗੀ ਹੈ ਔਰ ਪੰਜਾਬ ਦੇ ਹਿੱਤਾਂ ਨੂੰ ਅਣਗੌਲਿਆ ਕੀਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਜੋ ਭਾਜਪਾ ਨਾਲ ਬਿਨਾਂ ਸ਼ਰਤ ਸਮਝੌਤਾ ਕਰੀ ਰੱਖਿਆ 20-25 ਸਾਲ, ਜਿਹਨੇ ਮਤਲਬ ਪੰਜਾਬ ਵਿੱਚ ਭਾਜਪਾ ਦੀ ਜੜ੍ਹਾਂ ਲਾਉਣ 'ਚ ਬੜੀ ਮਦਦ ਕੀਤੀ ਹੈਗੀ ਹੈ, ਅੱਜ ਭਾਜਪਾ 18 ਪੁਆਇੰਟ ਕੁਛ ਪਰਸੈਂਟ ਵੋਟ ਸ਼ੇਅਰ ਨਾਲ ਪੰਜਾਬ 'ਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਇਹ ਸਾਰੇ ਕਾਸੇ ਵਾਸਤੇ ਇਹ ਜ਼ਿੰਮੇਵਾਰ ਨੇ ਅਕਾਲੀ ਦਲ ਵਾਲੇ। ਦੂਜੇ, ਕਿੰਨੀ ਸੱਚ ਹੈ, ਕਿੰਨਾ ਝੂਠ ਹੈ, ਮੈਂ ਨਹੀਂ ਕਹਿੰਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਸ਼ਿਆਂ ਦੀ ਤਸਕਰੀ ਦਾ ਮੁੱਦੇ ਵੀ ਅਕਾਲੀ ਦਲ ਦੇ ਗਲ ਹੀ ਪਏ ਹੋਏ ਹੈ।
अकाली दल में फूट पड़ रही है, कैसे देख रहे हैं आप?
ਦੇਖੋ, ਅਕਾਲੀ ਦਲ 'ਚ ਫੁੱਟ ਪੈਣੀ ਤੇ ਅਕਾਲੀ ਦਲ ਦਾ ਕਮਜ਼ੋਰ ਹੋਣਾ, ਮੇਰੇ ਮੁਤਾਬਕ, ਕਿਸੇ ਹੋਰ ਦੇ ਅਲੱਗ ਵਿਚਾਰ ਹੋ ਸਕਦੇ ਆ, ਪੰਜਾਬ ਦੀ ਰਾਜਨੀਤੀ ਵਾਸਤੇ ਇਹ ਕੋਈ ਚੰਗਾ ਸੰਕੇਤ ਨਹੀਂ ਹੈਗਾ, ਕਿਉਂਕਿ ਸੰਘੀ ਢਾਂਚੇ ਵਿੱਚ ਖੇਤਰੀ ਪਾਰਟੀਆਂ ਦਾ ਹੋਣਾ ਤੇ ਉਹਨਾਂ ਦਾ ਮਜ਼ਬੂਤ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਕੇਂਦਰੀਕ੍ਰਿਤ ਪਾਰਟੀਆਂ, ਇਹਨਾਂ ਦੀਆਂ ਆਪਣੀਆਂ ਇੱਕ ਪ੍ਰਾਇਓਰਟੀਜ਼ ਹੁੰਦੀਆਂ ਹੈਗੀਆਂ, ਆਪਣਾ ਇੱਕ ਏਜੰਡਾ ਹੁੰਦਾ, ਜਦਕਿ ਖੇਤਰੀ ਪਾਰਟੀ ਦਾ ਏਜੰਡਾ ਉਹ ਖੇਤਰੀ ਸਪੈਸੀਫਿਕ ਹੁੰਦਾ, ਉਹ ਉਹਦੇ ਆਲੇ ਦੁਆਲੇ ਘੁੰਮਦਾ। ਪੰਜਾਬ ਦੀ ਖੇਤਰੀ ਪਾਰਟੀ ਏਜੰਡਾ ਪੰਜਾਬ ਦੇ ਹਿੱਤਾਂ ਵਾਸਤੇ ਪ੍ਰਮੁੱਖਤਾ ਨਾਲ ਉਭਾਰੂਗਾ ਹੈਗਾ। ਸੋ ਮੈਂ ਤਾਂ ਸਮਝਦਾ ਕਿ ਪੰਜਾਬ ਦੀ ਬਦਕਿਸਮਤੀ ਹੋਊਗੀ ਜੇ ਅਕਾਲੀ ਦਲ ਖਾਤਮੇ ਵੱਲ ਜਾਂਦਾ ਹੈਗਾ ਜਾਂ ਇੰਨਾ ਕਮਜ਼ੋਰ ਹੋ ਜਾਂਦਾ ਕਿ ਉਹਦੀ ਸਿਆਸੀ ਹਸਤੀ ਉਹਦੀ ਮਿਟਣ ਦੇ ਕੰਢੇ ਪਹੁੰਚ ਜਾਂਦੀ ਹੈਗੀ।
आप क्या वजह मानते हैं सर, 5 इलेक्शन एक साथ हारना, लगातार हारना, इसके पीछे क्या वजह है?
ਵਜ੍ਹਾ ਇਹ ਹੈ ਕਿ ਜਿਸ ਤਰ੍ਹਾਂ ਸੇ ਅਕਾਲੀ ਦਲ ਚਲਾਇਆ ਗਿਆ, ਜਿਸ ਤਰ੍ਹਾਂ ਅਕਾਲੀ ਦਲ ਚਲਾਇਆ ਗਿਆ, ਪਰਿਵਾਰਕ ਪਾਰਟੀ ਤੌਰ ਤੇ ਚਲਾਇਆ ਗਿਆ ਹੈਗਾ, ਬਾਦਲ ਸਾਹਿਬ, ਉਹਨਾਂ ਦਾ ਬੇਟਾ, ਉਹਨਾਂ ਦੀ ਨੂੰਹ, ਉਹਨਾਂ ਦਾ ਜਵਾਈ, ਉਹਨਾਂ ਦਾ ਨੂੰਹ ਦਾ ਭਰਾ, ਜਾਂ ਇੱਕ ਖਾਨਦਾਨੀ ਇੱਕ ਪਾਰਟੀ ਬਣਾ ਕੇ ਜਿਵੇਂ ਚਲਾਈ ਗਈ ਹੈਗੀ ਹੈ ਔਰ ਪੰਜਾਬ ਦੇ ਹਿੱਤਾਂ ਨੂੰ ਅਣਗੌਲਿਆ ਕੀਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਜੋ ਭਾਜਪਾ ਨਾਲ ਬਿਨਾਂ ਸ਼ਰਤ ਸਮਝੌਤਾ ਕਰੀ ਰੱਖਿਆ 20-25 ਸਾਲ, ਜਿਹਨੇ ਮਤਲਬ ਪੰਜਾਬ ਵਿੱਚ ਭਾਜਪਾ ਦੀ ਜੜ੍ਹਾਂ ਲਾਉਣ 'ਚ ਬੜੀ ਮਦਦ ਕੀਤੀ ਹੈਗੀ ਹੈ, ਅੱਜ ਭਾਜਪਾ 18 ਪੁਆਇੰਟ ਕੁਛ ਪਰਸੈਂਟ ਵੋਟ ਸ਼ੇਅਰ ਨਾਲ ਪੰਜਾਬ 'ਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਇਹ ਸਾਰੇ ਕਾਸੇ ਵਾਸਤੇ ਇਹ ਜ਼ਿੰਮੇਵਾਰ ਨੇ ਅਕਾਲੀ ਦਲ ਵਾਲੇ। ਦੂਜੇ, ਕਿੰਨੀ ਸੱਚ ਹੈ, ਕਿੰਨਾ ਝੂਠ ਹੈ, ਮੈਂ ਨਹੀਂ ਕਹਿੰਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਨਸ਼ਿਆਂ ਦੀ ਤਸਕਰੀ ਦਾ ਮੁੱਦੇ ਵੀ ਅਕਾਲੀ ਦਲ ਦੇ ਗਲ ਹੀ ਪਏ ਹੋਏ ਹੈ। ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਲੋਕਾਂ ਦੇ ਨੱਕੋ ਬੁੱਲ੍ਹੋਂ ਇਹ ਪਾਰਟੀ ਲੱਥੀ ਹੈਗੀ ਹੈ ਤੇ ਅਜੇ ਤੱਕ ਮੁੜ ਕੇ ਬਹਾਲੀ ਦਾ ਨਾਂ ਨਿਸ਼ਾਨ ਨਹੀਂ ਹੈਗਾ।